ਬੜੇ ਮਾਣ ਨਾਲ ਕਹਿੰਦੇ ਆ ਕਿ ਪਚਵੰਜਾ ਹਜ਼ਾਰ ਤੋਂ ਵੱਧ ਸਰਕਾਰੀ ਨੌਕਰੀਆਂ ਸਰਕਾਰ ਹੁਣ ਤੱਕ ਦੇ ਚੁੱਕੀ ਹੈ, ਜਿਹੜੇ ਆਮ ਘਰਾਂ ਦੇ ਬੱਚਿਆਂ ਨੂੰ ਮਿਲੀਆਂ ਨੇ। ਤੇ ਸਾਡੀ ਸਾਰੀ ਇੱਥੇ ਟੀਮ ਬੈਠੀ ਹੈ। ਅਸੀਂ ਬੜੇ ਮਾਣ ਨਾਲ ਕਹਿੰਦੇ ਹਾਂ ਕਿ ਕੋਈ ਕਰਪਸ਼ਨ ਨਹੀਂ ਚੱਲੀ, ਕੋਈ ਰਿਸ਼ਵਤ ਨਹੀਂ ਲੱਗੀ, ਕੋਈ ਕਿਸੇ ਦੀ ਸਿਫਾਰਿਸ਼ ਨਹੀਂ ਲੱਗੀ। ਸਿਰਫ ਇੱਕ ਚੀਜ਼ ਦੇ ਆਧਾਰ ਤੇ ਨੌਕਰੀ ਮਿਲੀ ਹੈ ਕਿ ਬੱਚੇ ਦੇ ਨੰਬਰ ਹੋਣੇ ਚਾਹੀਦੇ ਨੇ। ਦੂਜੀ ਵੱਡੀ ਗੱਲ ਸੀ ਕਿ ਸਾਡੇ ਜਿਹੜੇ ਬਿਜਲੀ ਦੇ ਬਿੱਲ ਸੀ ਉਹ ਬੜੇ ਵੱਡੇ ਵੱਡੇ ਆ ਰਹੇ ਸੀ ਪਿਛਲੀਆਂ ਸਰਕਾਰਾਂ 'ਚ। ਆਮ ਘਰ ਦਾ ਬੰਦਾ ਇੰਨਾ ਨਾ ਦਸ ਦਸ ਹਜ਼ਾਰ ਬਿਜਲੀ ਦਾ ਬਿੱਲ ਭਰ ਨਹੀਂ ਸੀ ਸਕਦਾ। ਸੋ ਮੁੱਖ ਮੰਤਰੀ ਸਾਹਿਬ ਨੇ ਛੇ ਸੌ ਯੂਨਿਟ ਜਿਹੜੀ ਬਿਜਲੀ ਉਹ ਹਰ ਘਰ ਨੂੰ, ਜਿਵੇਂ ਮੰਤਰੀ ਸਾਹਿਬ ਨੇ ਦੱਸਿਆ, ਬਿਨਾਂ ਕਿਸੇ ਅੰਗੂਠੇ ਲਵਾਏ ਫ੍ਰੀ ਦਿੱਤੀ ਹੈ। ਕਿਤੇ ਤੁਹਾਨੂੰ ਕਾਗਜ਼ ਨਹੀਂ ਭਰਨਾ ਪਿਆ, ਕਿਤੇ ਤੁਹਾਨੂੰ ਸਾਈਨ ਨਹੀਂ ਕਰਨੇ ਪਏ ਤੇ ਬਿਨਾਂ ਕਿਸੇ ਵਿਤਕਰੇ ਤੋਂ ਦਿੱਤੀ ਹੈ। ਕੋਈ ਭੇਦਭਾਵ ਨਹੀਂ ਕੀਤਾ ਕਿ ਫਲਾਣੇ ਦੀ ਬਿਜਲੀ ਫ੍ਰੀ ਹੋ ਗਈ, ਫਲਾਣੇ ਦੀ ਨਹੀਂ ਹੋਈ। ਸਾਰੇ ਸਾਡੇ ਲਈ ਇੱਕ ਜਿਹੇ ਹੋ ਤੁਸੀਂ, ਕੋਈ ਫਰਕ ਨਹੀਂ ਕੀਤਾ। ਜੇ ਆਪਾਂ ਤੀਜੀ ਗੱਲ ਕਰ ਲਈਏ, ਸਰਕਾਰ ਕਹਿੰਦੀ ਸੀ ਬਈ ਅਸੀਂ ਜਿਹੜਾ ਸਿੱਖਿਆ ਤੇ ਕੰਮ ਕਰਾਂਗੇ, ਸਿੱਖਿਆ ਦਾ ਜਿਹੜਾ ਸਤਰ ਹੈ ਉਹਨੂੰ ਆਪਾਂ ਉੱਤੇ ਚੱਕਾਂਗੇ, ਜਿਹੜੀ ਬੜੀ ਵੱਡੀ ਲੋੜ ਸੀ, ਕਿਉਂਕਿ ਸਰਕਾਰੀ ਸਕੂਲ ਤਾਂ ਸੀਗੇ ਪਰ ਉਹਨਾਂ ਦੀ ਹਾਲਤ ਖਰਾਬ ਸੀ। ਸੋ ਉਹਨਾਂ ਤੇ ਵੀ ਕੰਮ ਕੀਤਾ ਜਾ ਰਿਹਾ, ਸਕੂਲ ਆਫ ਐਮੀਨੈਂਸ ਵਰਗੇ ਸਕੂਲ ਬਣਾਏ ਜਾ ਰਹੇ ਨੇ। ਸਾਡੇ ਬੱਚੇ ਸਰਕਾਰੀ ਸਕੂਲਾਂ ਚੋਂ ਪੜ੍ਹ ਕੇ ਨੀਟ ਵਰਗੇ, ਆਈ I T ਵਰਗੇ ਐਗਜ਼ਾਮ ਕਲੀਅਰ ਕਰ ਰਹੇ ਨੇ। ਸੋ ਬਹੁਤ ਸਾਰੇ ਕੰਮ ਨੇ। ਜੇ ਆਪਾਂ ਟੋਲ ਪਲਾਜ਼ਿਆਂ ਦੀ ਗੱਲ ਕਰ ਲਈਏ, ਸੋਲਾਂ ਤੋਂ ਵੱਧ ਟੋਲ ਪਲਾਜ਼ੇ ਬੰਦ ਹੋ ਗਏ। ਜੇ ਤੁਸੀਂ ਕਿਤੇ ਜਾਂਦੇ ਸੀ ਤੁਹਾਨੂੰ ਸਭ ਤੋਂ ਪਹਿਲਾਂ ਟੋਲ ਲੱਗ ਜਾਂਦਾ ਸੀ, ਇੱਥੋਂ ਤੁਸੀਂ ਪੰਜਾਹ ਕਿਲੋਮੀਟਰ ਟੱਪਦੇ ਨਹੀਂ ਸੀ, ਟੋਲ ਪਹਿਲਾਂ ਆ ਜਾਂਦਾ ਸੀ। ਸੌ ਦੋ ਸੌ ਦੀ ਪਰਚੀ ਉਹ ਲਾ ਲੈਂਦੇ ਸੀਗੇ। ਸੋ ਸੋਲਾਂ ਟੋਲ ਪਲਾਜ਼ੇ ਹੁਣ ਤੱਕ ਬੰਦ ਹੋ ਚੁੱਕੇ ਨੇ ਤੇ ਮੁੱਖ ਮੰਤਰੀ ਸਾਹਿਬ ਦੀ ਸੋਚ ਹੈ ਕਿ ਮੈਂ ਪੰਜਾਬ ਨੂੰ ਟੋਲ ਮੁਕਤ ਹੀ ਕਰ ਦੇਣਾ, ਟੋਲ ਹੋਣੇ ਹੀ ਨਹੀਂ ਚਾਹੀਦੇ, ਸਾਡੇ ਜਿਹੜੇ ਲੋਕਾਂ ਦੀ ਨਜਾਇਜ਼ ਲੁੱਟ ਹੈ ਉਹ ਬੰਦ ਹੋਣੀ ਚਾਹੀਦੀ। ਜੇ ਆਪਾਂ ਕਿਸਾਨ ਵੀਰਾਂ ਦੀ ਗੱਲ ਕਰ ਲਈਏ, ਨਹਿਰੀ ਪਾਣੀ ਸੀ ਜਿਹੜਾ, ਉਹ ਬਜ਼ੁਰਗਾਂ ਨੇ ਦੇਖਿਆ ਸੀ, ਨੌਜਵਾਨ ਪੀੜ੍ਹੀ ਨੇ ਕਦੇ ਨਹਿਰੀ ਪਾਣੀ ਨਹੀਂ ਸੀ ਦੇਖਿਆ। ਨਹਿਰੀ ਪਾਣੀ ਪਿੰਡ ਪਿੰਡ ਤੱਕ ਪਹੁੰਚਦਾ ਕਰਤਾ, ਟੇਲਾਂ ਤੇ ਪਹੁੰਚਦਾ ਕਰਤਾ, ਜਿੱਥੇ ਕਦੇ ਕਿਸੇ ਨੇ ਸੋਚਿਆ ਨਹੀਂ ਸੀ। ਅੱਜ ਉਹ ਧਰਤੀ ਵੀ ਜ਼ਰਖੇਜ਼ ਹੋ ਗਈ, ਸਾਡੇ ਜ਼ਮੀਨਾਂ ਦੇ ਰੇਟ ਵੀ ਵੱਧ ਗਏ ਕਿਉਂਕਿ ਉੱਥੇ ਨਹਿਰੀ ਪਾਣੀ ਪਹੁੰਚ ਗਿਆ। ਜੇ ਆਪਾਂ ਬਿਜਲੀ ਦੀ ਗੱਲ ਕਰੀਏ, ਦਿਨ 'ਚ ਬਿਜਲੀ ਜਿਹੜੀ ਰਾਤ ਨੂੰ ਬਿਜਲੀ ਆਉਂਦੀ ਸੀ ਉਹੀ ਵੀਰਾਂ ਦੀ ਜ਼ਿੰਦਗੀ, ਸਾਡੇ ਬਜ਼ੁਰਗਾਂ ਦੀ ਜ਼ਿੰਦਗੀ ਸੌਖੀ ਹੋ ਜੇ, ਉਹੀ ਬਿਜਲੀ ਦਿਨ 'ਚ ਕਰਤੀ ਵੀ ਰਾਤ ਨੂੰ ਹਰੇਕ ਬੰਦਾ ਆਪਦੇ ਘਰ ਜਾ ਕੇ ਆਰਾਮ ਨਾਲ ਸੌਂਵੇ, ਕੋਈ ਕਿਸੇ ਨੂੰ ਦਿੱਕਤ ਨਾ ਆਵੇ। ਸੋ ਅਨੇਕਾਂ ਕੰਮ ਸਰਕਾਰ ਨੇ ਕੀਤੇ ਨੇ ਤੇ ਕੰਮ ਤੁਹਾਡੇ ਲਈ ਕੀਤੇ ਨੇ, ਅਸੀਂ ਕੋਈ ਆਪਣੇ ਲਈ ਕੰਮ ਨਹੀਂ ਕੀਤਾ ਇਹਨਾਂ 'ਚੋਂ। ਜਿਹੜਾ ਸਰਕਾਰੀ ਪੈਸਾ ਤੁਹਾਡਾ ਪੈਸਾ ਹੈ, ਤੁਸੀਂ ਟੈਕਸ ਭਰਿਆ, ਉਹ ਤੁਹਾਡੇ ਤੇ ਹੀ ਲਾਇਆ।
ਮੁੱਖ ਮੰਤਰੀ ਸਾਹਿਬ ਦੀ ਸੋਚ ਰਹੀ ਹੈ ਕਿ ਨਾ ਮੈਂ ਪੈਸਾ ਖਾਣਾ ਹੈ ਤੇ ਨਾ ਕਿਸੇ ਨੂੰ ਖਾਣ ਦੇਣਾ। ਜਿਹੜਾ ਤੁਹਾਡਾ ਪੈਸਾ ਉਹ ਤੁਹਾਡੇ ਤੇ ਹੀ ਲੱਗੂਗਾ ਹਮੇਸ਼ਾ। ਮੈਨੂੰ ਲੱਗਦਾ ਪਹਿਲਾ ਮੁੱਖ ਮੰਤਰੀ ਹੋਣੇ ਇਤਿਹਾਸ 'ਚ ਜਿਹੜੇ ਹਮੇਸ਼ਾ ਲੋਕਾਂ 'ਚ ਹੀ ਰਹੇ ਨੇ। ਕੋਈ ਦਿਨ ਹੀ ਹੁੰਦਾ ਜਿੱਦਣ ਉਹ ਘਰ ਹੋਣ, ਜੇ ਐਤਵਾਰ ਦਾ ਦਿਨ ਵੀ ਛੁੱਟੀ ਹੋਵੇ ਤਾਂ ਵੀ ਉਹਨਾਂ ਨੂੰ ਹੁੰਦਾ ਮੈਂ ਨੇੜੇ ਤੇੜੇ ਕਿਤੇ ਗੇੜਾ ਲਾ ਆਵਾਂ, ਸ਼ਾਇਦ ਮੇਰੇ ਗੇੜੇ ਨਾਲ ਕਿੰਨੀਆਂ ਜ਼ਿੰਦਗੀਆਂ ਸੌਖੀਆਂ ਹੋ ਜਾਣ। ਇੱਕੇ ਗੱਲ ਕਹਿੰਦੇ ਨੇ ਕਿ ਮੇਰਾ ਦਿਲ ਹੈ ਜਿਹੜਾ ਉਹ ਘਰੇ ਨਹੀਂ ਲੱਗਦਾ, ਮੇਰਾ ਦਿਲ ਮੇਰੇ ਲੋਕਾਂ 'ਚ ਹੀ ਲੱਗਦਾ। ਜਿਹੜਾ ਪਿਆਰ ਮੈਨੂੰ ਲੋਕ ਦਿੰਦੇ ਆ, ਮੈਂ ਉਹਦਾ ਸਾਰੀ ਜ਼ਿੰਦਗੀ ਵੀ ਮੁੱਲ ਤਾਰਾਂ ਤਾਂ ਵੀ ਥੋੜ੍ਹਾ। ਸੋ ਤੁਸੀਂ ਪਹਿਲਾਂ ਵੀ ਪਿਆਰ 'ਚ ਕੋਈ ਕਮੀ ਨਹੀਂ ਛੱਡੀ, ਕੋਈ ਸਾਡੇ ਵੱਲੋਂ ਵੀ ਕਮੀ ਨਹੀਂ ਰਹੂਗੀ। ਕੰਮਾਂ ਕਾਰਾਂ 'ਚ ਜਿੰਨੇ ਜੋਗੇ ਹੈਗੇ ਆ ਤੁਹਾਡੇ ਵਿੱਚ ਰਹਾਂਗੇ। ਆਪਾਂ ਬਾਈ ਇਲੈਕਸ਼ਨ ਦੀ ਗੱਲ ਕਰ ਲੈਂਦੇ ਹਾਂ ਕਿ ਬਾਈ ਇਲੈਕਸ਼ਨ ਆ ਗਿਆ। ਹਮੇਸ਼ਾ ਗੱਲ ਹੁੰਦੀ ਹੈ ਕਿ ਸਰਕਾਰ ਤੇ ਭਾਰ ਪੈ ਗਿਆ, ਲੋਕਾਂ ਤੇ ਭਾਰ ਪੈ ਗਿਆ, ਬਾਈ ਇਲੈਕਸ਼ਨ ਹੋਣਾ ਨਹੀਂ ਚਾਹੀਦਾ, ਅਸੀਂ ਹੱਕ 'ਚ ਨਹੀਂ ਹੈਗੇ, ਪਰ ਪਰਮਾਤਮਾ ਦਾ ਭਾਣਾ ਸੀ, ਕਸ਼ਮੀਰ ਸਿੰਘ ਸੋਹਲ ਜੀ ਸਾਡੇ ਵਿੱਚ ਨਹੀਂ ਰਹੇ ਤਾਂ ਇਹ ਬਾਈ ਇਲੈਕਸ਼ਨ ਕਰਾਉਣਾ ਪੈ ਰਿਹਾ ਹੈ। ਪਰ ਮੈਨੂੰ ਲੱਗਦਾ ਬਾਈ ਇਲੈਕਸ਼ਨ ਦਾ ਇੱਕ ਹੋਰ ਫਾਇਦਾ ਹੋ ਜਾਂਦਾ ਕਿ ਸਾਡੇ ਵਰਗਿਆਂ ਨੂੰ ਪਿੰਡ-ਪਿੰਡ ਜਾ ਕੇ ਤੁਹਾਡੇ ਦੁੱਖ ਸੁੱਖ ਸੁਣਨ ਦਾ ਮੌਕਾ ਮਿਲ ਜਾਂਦਾ। ਸਾਨੂੰ ਪਤਾ ਲੱਗ ਜਾਂਦਾ ਕਿ ਪਿੰਡਾਂ 'ਚ ਕਿਹੜੀਆਂ ਦਿੱਕਤਾਂ ਨੇ। ਜਿਵੇਂ ਸਰਪੰਚ ਮੈਡਮ ਨੇ ਦੱਸਿਆ, ਜਿਹੜੀਆਂ ਜਿਹੜੀਆਂ ਵੀ ਤੁਹਾਡੇ ਪਿੰਡ ਦੀਆਂ ਨਗਰ ਦੀਆਂ ਮੰਗਾਂ ਨੇ ਸਾਡੇ ਸਿਰ ਮੱਥੇ ਨੇ। ਮੈਡਮ ਨੇ ਦੱਸਿਆ ਕਿ ਹੁਣੇ ਤੀਹ ਲੱਖ ਦੀ ਗ੍ਰਾਂਟ ਵੀ ਆਈ ਹੈ ਪਿੰਡ ਨੂੰ। ਪਿੰਡ 'ਚ ਜਿਹੜਾ ਲੋਕ ਇੱਟਾਂ ਦਾ ਕੰਮ ਹੈ, ਗਲੀਆਂ ਨਾਲੀਆਂ ਪੱਕੀਆਂ ਕਰਨ ਦਾ ਕੰਮ ਹੈ, ਉਹ ਸ਼ੁਰੂ ਹੋ ਚੁੱਕਿਆ ਹੈ। ਜਿਹੜੀਆਂ ਵੀ ਹੋਰ ਮੰਗਾਂ ਨੇ ਉਹ ਸਾਡੇ ਸਿਰ ਮੱਥੇ ਨੇ। ਇੱਕ ਇੱਕ ਕਰਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਸਭ ਤੋਂ ਵੱਡੀ ਗੱਲ ਸੀ ਕਿ ਜਿਹੜਾ ਨਸ਼ਾ ਹੈ, ਅਸੀਂ ਜਿਹੜੇ ਜਿਹੜੇ ਪਿੰਡ ਜਾਂਦੇ ਸੀ, ਮਾਵਾਂ ਭੈਣਾਂ ਮੇਰੀ ਬਾਂਹ ਫੜ ਕੇ ਕਹਿ ਦਿੰਦੀਆਂ ਸੀ ਵੀ ਨਸ਼ਾ ਬੰਦ ਹੋਣਾ ਚਾਹੀਦਾ, ਨਸ਼ੇ ਤੇ ਰੋਕ ਲਾਓ। ਤੇ ਸਾਨੂੰ ਦੱਸਦਿਆਂ ਖੁਸ਼ੀ ਹੁੰਦੀ ਹੈ ਕਿ ਪਹਿਲੀ ਸਰਕਾਰ ਹੈ ਇਤਿਹਾਸ 'ਚ ਜਿਹਨੇ ਨਸ਼ੇ ਦੇ ਵਿਰੁੱਧ ਇੰਨੀ ਵੱਡੀ ਮੁਹਿੰਮ ਛੇੜੀ ਹੈ, ਯੁੱਧ ਨਸ਼ੇ ਵਿਰੁੱਧ, ਜਿਹਦੇ 'ਚ ਜਿਹੜੇ ਨਜਾਇਜ਼ ਕਮਾਈਆਂ ਕਰਦੇ ਸੀ, ਗਲਤ ਕਮਾਈਆਂ ਕਰਦੇ ਸੀ ਨਸ਼ਾ ਵੇਚ ਕੇ, ਉਹਨਾਂ ਨੂੰ ਅੰਦਰ ਵੀ ਸਿੱਟਿਆ ਤੇ ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਜਾਇਦਾਦਾਂ ਸੀ ਉਹ ਵੀ ਸਰਦਾਰ ਸਰਕਾਰ ਨੇ ਕੁਰਕ ਕੀਤੀਆਂ ਨੇ। ਸੋ ਸਰਕਾਰ ਚੰਗੇ ਕੰਮ ਕਰ ਰਹੀ ਹੈ, ਸਾਨੂੰ ਲੋੜ ਹੈ ਤੁਹਾਡੇ ਪਿਆਰ ਦੀ ਤੇ ਸਾਨੂੰ ਵਿਸ਼ਵਾਸ ਹੈ ਕਿ ਤੁਸੀਂ ਜਿਹੜਾ ਪਿਆਰ ਦੋ ਹਜ਼ਾਰ ਬਾਈ 'ਚ ਦਿੱਤਾ ਸੀ ਉਹੀ ਹੁਣ ਹੁਣ ਵੀ ਦਿਖਾਓਗੇ। ਉਹੀ ਪਿਆਰ ਨਾਲ ਤੁਸੀਂ ਐਤਕੀ ਵੀ ਵੋਟਾਂ ਪਾ ਕੇ ਆਪਣੇ ਕੈਂਡੀਡੇਟ ਜਿਹੜੇ ਹਰਮੀਤ ਸਿੰਘ ਸੰਧੂ ਜੀ ਨੇ, ਉਹਨਾਂ ਨੂੰ ਇਸ ਵਾਰ ਵੀ ਭਾਰੀ ਲੀਡ ਨਾਲ ਜਿਤਾਓਗੇ। ਤੇ ਮੇਰੀ ਬੇਨਤੀ ਹੈ ਕਿ ਇਲੈਕਸ਼ਨ ਇੱਕ ਤਰਫਾ ਹੋਣਾ ਚਾਹੀਦਾ। ਸਪੈਸ਼ਲੀ ਮੇਰੀ ਬੀਬੀਆਂ ਨੂੰ ਬੇਨਤੀ ਹੈ ਕਿ ਜਿਹੜੀ ਵੋਟ ਹੈ ਉਹ ਵਿਕਾਸ ਨੂੰ ਵੋਟ ਪਾ ਕੇ ਆਇਓ, ਆਪਣੇ ਬੱਚਿਆਂ ਦੇ ਭਵਿੱਖ ਨੂੰ ਵੋਟ ਪਾ ਕੇ ਆਇਓ, ਆਪਣੇ ਬੁਢਾਪੇ ਨੂੰ ਵੇਖ ਕੇ ਵੋਟ ਪਾ ਕੇ ਆਇਓ, ਕਿਸੇ ਦੀਆਂ ਗੱਲਾਂ 'ਚ ਲੱਗ ਕੇ ਵੋਟ ਨਾ ਪਾਇਓ। ਜਿਹੜੀ ਵੋਟ ਹੈ ਉਹ ਗਿਆਰਾਂ ਤਰੀਕ ਨੂੰ ਜਾ ਕੇ ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਤੀਜੇ ਨੰਬਰ ਤੇ ਆਪਣਾ ਬਟਨ ਹੈ, ਭੁੱਲਣਾ ਨਹੀਂ। ਮਾਵਾਂ ਭੈਣਾਂ ਨੂੰ ਤਾਂ ਮੈਨੂੰ ਲੱਗਦਾ ਹੈ ਦੱਸਣ ਦੀ ਲੋੜ ਹੀ ਨਹੀਂ, ਝਾੜੂ ਤੁਹਾਨੂੰ ਤਾਂ ਯਾਦ ਹੀ ਹੈ ਆਪਣਾ ਚੋਣ ਨਿਸ਼ਾਨ ਕਿਹੜਾ ਹੈ। ਸੋ ਤੁਸੀਂ ਭੁੱਲਣਾ ਨਹੀਂ, ਜਾ ਕੇ ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਆਉਣੀਆਂ ਨੇ। ਤੇ ਮੇਰੀ ਬੇਨਤੀ ਹੈ ਕਿ ਇਸ ਪਿੰਡ 'ਚੋਂ ਵੱਧ ਤੋਂ ਵੱਧ ਲੀਡ ਆਉਣੀ ਚਾਹੀਦੀ ਹੈ, ਕਿਉਂਕਿ ਜਿਹੜੇ ਜਿਹੜੇ ਪਿੰਡਾਂ 'ਚ ਮੈਂ ਜਾ ਰਹੀ ਹਾਂ, ਮੈਂ ਬਾਅਦ 'ਚ ਰਿਜ਼ਲਟ ਵੀ ਦੇਖੂੰਗੀ ਕਿਹੜੇ ਕਿਹੜੇ ਪਿੰਡ 'ਚੋਂ ਕਿੰਨੀ ਕਿੰਨੀ ਵੋਟ ਪਈ ਹੈ। ਸੋ ਜੇ ਦਬੁਰਜੀ ਦੀ ਗੱਲ ਹੋਵੇ ਤੇ ਇੱਥੋਂ ਆਮ ਆਦਮੀ ਪਾਰਟੀ ਲੀਡ 'ਚ ਹੋਵੇ, ਵੱਧ ਤੋਂ ਵੱਧ ਵੋਟਾਂ ਪੈਣ। ਇੰਨੀਆਂ ਕੁ ਤੁਸੀਂ ਅੱਜ ਮੇਰੀਆਂ ਬੇਨਤੀਆਂ ਕਬੂਲ ਕਰੋ। ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਲਈ, ਸਪੈਸ਼ਲੀ ਮੇਰੀਆਂ ਮਾਵਾਂ ਭੈਣਾਂ ਦਾ।